ਤੇ ਹੁਣ ਕਹਿੰਦੇ manpreet singh badal ਵੀ ਇੱਧਰ ਨੂੰ ਗਿੱਦੜਬਾਹੇ ਵੱਲ ਨੂੰ ਆਏ ਹੋਏ ਨੇ, ਦੁਬਾਰਾ ਸਰਗਰਮ ਨੇ। ਕਹਿੰਦੇ ਵੀ ਆਪਾਂ ਵੀ ਚਾਹ ਚੂਹ ਇੱਥੋਂ ਦੀ ਪੀ ਲਈਏ, ਸਮੋਸੇ ਸਮੂਸੇ ਖਾ ਲਈਏ, ਨਾਲੇ ਲੋਕਾਂ ਨੂੰ ਮਿਲ ਲਈਏ। ਕਹਿੰਦੇ ਵਾਹਵਾ ਹੀ ਟਾਈਮ ਹੋ ਗਿਆ, ਦਸ ਪੰਦਰਾਂ ਸਾਲ ਹੋ ਗਏ, ਕਹਿੰਦੇ ਮੈਂ ਤਾਂ ਮਿਲਿਆ ਹੀ ਨਹੀਂ।
ਹਾਂਜੀ,
manpreet singh badal ਜੀ ਉਹ ਵੀ ਕਹਿੰਦੇ ਮੈਂ ਵੀ ਇੱਧਰ ਗਿੱਦੜਬਾਹੇ ਵਾਲਿਆਂ ਦੀ ਚਾਹ ਚੂਹ ਪੀ ਆਵਾਂ, ਕੱਲ੍ਹ ਦੇ ਸਰਗਰਮ ਨੇ ਦੁਬਾਰਾ।
ਅੱਛਾ ਜੀ, ਆਈ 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 ਤੇਰੀ ਯਾਦ ਆਈ।
ਹੂੰ
ਹਾਂ ਨਾ, ਗੱਲ ਇਹ ਆ ਕਿ manpreet badal ਹੁਣ ਜੋ ਮਰਜ਼ੀ ਕੱਲ ਬੋਲੇ ਆ, ਆਪਾਂ ਤੇ ਤੁਹਾਨੂੰ ਕਿੰਨੇ ਦਿਨ ਪਹਿਲਾਂ ਦੱਸ ਦਿੱਤਾ ਸੀ ਕਿ ਉਹ ਤਾਂ ਬਦਲੀਆਂ ਕਰਵਾ ਰਹੇ ਨੇ ਉੱਥੇ Gidderbaha 'ਚ।
ਹੂੰ ਜੀ, ਬਿਲਕੁਲ ਬਿਲਕੁਲ
ਸਭ manpreet badal ਦੀ ਟੀਮ ਉਦਣ ਹੀ ਐਕਟਿਵ ਹੋ ਗਈ ਸੀਗੀ ਜਿਸ ਦਿਨ ਇਹ ਇਲੈਕਸ਼ਨ ਐਲਾਨਿਆ ਗਿਆ ਸੀਗਾ ਸਾਹਿਬ।
ਜੀ।
ਤੇ ਡਿੰਪੀ ਢਿੱਲੋਂ ਵਾਲਾ ਪੁਆੜਾ ਕਿੱਥੋਂ ਨਿਕਲਿਆ ਸੀਗਾ?
ਸਾਰਾ ਰੌਲਾ ਵੀ ਤਾਂ ਉੱਥੇ ਹੀ ਪਿਆ ਹੈ। ਬਿਲਕੁਲ ਬਿਲਕੁਲ।
ਰਵਿੰਦਰ ਗਰੇਵਾਲ ਦਾ ਗੀਤ ਸੀ ਨਾ, ਐਵੇਂ ਰੌਲਾ ਪੈ ਗਿਆ।
ਹੂੰ ਹਾਂ ਬਿਲਕੁਲ
ਇਹ ਐਵੇਂ ਥੋੜੋ ਰੌਲਾ ਪੈ ਗਿਆ ਸੀਗਾ ਸਾਹਿਬ। ਅੱਧੀ ਗੱਲ ਡਿੰਪੀ ਕਲੀਅਰ ਕਰ ਗਿਆ, ਅੱਧੀ ਤੁਹਾਨੂੰ ਅਸੀਂ ਕਲੀਅਰ ਕਰ ਦਿੱਤੀ ਕਿ ਬਾਈ ਜੀ ਉਹਨਾਂ ਦੀ ਟੀਮ ਤੇ ਉੱਥੇ ਕੰਮ ਕਰਵਾ ਰਹੀ ਆ।
ਜੀ। ਹੂੰ
ਕੱਲ ਉਹ ਇੱਕ ਤੇ ਜਦ ਪਤਾ ਨਹੀਂ ਕਿੱਥੋਂ ਇਹ ਕੱਢਦੇ ਸ਼ਬਦ, ਮੈਂ ਤੇ ਮੁਰੀਦ ਆ ਇਹਨਾਂ ਦੇ ਸ਼ਬਦਾਵਲੀ ਦਾ। ਮੈਂ ਕਹਿੰਦੇ ਜੀ ਵਕੀਲ ਬਣ ਕੇ ਤੁਹਾਡੇ ਕੇਸ ਲੜਾਂਗਾ, ਮਸਲੇ ਹੱਲ ਕਰਾਂਗਾ।
ਹੂੰ ਜੀ।
ਮੈਂ ਇਹੋ ਜਿਹਾ ਆਲਰਾਊਂਡਰ ਨਾ ਤਾਂ ਸਾਊਥ ਅਫਰੀਕਾ ਦੀ ਟੀਮ 'ਚ ਦੇਖਿਆ, ਨਾ ਮੈਂ ਇਹੋ ਜਿਹਾ ਆਲਰਾਊਂਡਰ ਬਈ ਆਸਟ੍ਰੇਲੀਆ ਦੀ ਟੀਮ 'ਚ ਵੇਖਿਆ, ਨਿਊਜ਼ੀਲੈਂਡ 'ਚ ਵੀ ਨਹੀਂ ਵੇਖਿਆ।
ਹੂੰ ਜੀ
ਭਾਰਤ ਕੋਲ ਤੇ ਆਲਰਾਊਂਡਰਾਂ ਦੀ ਕਮੀ ਰਹੀ ਆ ਹਮੇਸ਼ਾ।
ਬਿਲਕੁਲ
ਇਹ ਇੱਕ ਵਾਰੀ ਮੈਂ ਖੁਦ ਜਦੋਂ ਇਹ ਮੈਨੀਫੈਸਟੋ ਕਮੇਟੀ ਦੇ ਹੁੰਦੇ ਸਨ ਮੈਂਬਰ ਸੀ ਕਿ ਚੇਅਰਮੈਨ ਸੀਗੇ,
ਜੀ,
ਜਦੋਂ ਇਹਨਾਂ ਨੇ ਕਾਂਗਰਸ ਜੁਆਇਨ ਕੀਤੀ, ਆ ਸੀਗਾ ਆ ਜਿਹੜਾ ਤੁਹਾਡੇ ਇਧਰ ਨੂੰ ਜਾਂਦੇ ਆਪਾਂ ਤੇ ਪੁਲਾਂ ਦੇ ਨਾਲ ਹੀ, ਜੋੜੀਆਂ ਨਹਿਰਾਂ ਦੇ ਨਾਲ ਨਹੀਂ ਹੈਗਾ ਪੈਲਸ ਜਿਹਾ ਲੰਬੀ ਤੋਰਾਂ, ਉੱਥੇ ਇਹ ਆਏ ਹੋਏ ਸਾਹਿਬ
ਜੀ। ਹੂੰ ਹੂੰ
ਚੰਗੇ ਪੰਜ ਸੱਤ ਪੈਂਤੀ ਸੱਟੇ ਸ਼ੇਅਰ ਸੁੱਟ ਕੇ ਤੇ ਕਹਿੰਦੇ ਵੀ ਅਸੀਂ ਤੇ ਬਈ ਡਾਕਟਰ ਹਾਂ ਤੁਹਾਡੇ, ਅਸੀਂ ਤੇ ਦਵਾਈ ਇੱਕ ਨਾ ਫਾਰਮੂਲਾ ਲੱਭ ਰਹੇ ਹਾਂ, ਜਿਵੇਂ ਉਹ ਕਲੀਨਿਕਲ ਟ੍ਰਾਇਲ ਨਹੀਂ ਹੁੰਦੇ ਉਸ ਤੋਂ ਬਾਅਦ ਵੀ ਆਹ ਤੁਹਾਡੇ ਵਾਸਤੇ ਟੀਕਾ ਤਿਆਰ ਕਰ ਰਹੇ ਹਾਂ, ਪੈਨਸਲੀਨ ਵਾਂਗੂ ਹੋਏਗਾ, ਇਹ ਵੇਖੋ ਸਭ ਕੁਝ ਠੀਕ ਕਰ ਦੇਗਾ।
ਹੂੰ ਜੀ, ਹੂੰ
ਉਦੋਂ ਇਹ ਡਾਕਟਰ ਸੀ, ਹੁਣ ਇਹ ਵਕੀਲ ਬਣ ਗਏ।
ਜੀ, ਵਕੀਲ ਨੇ
ਕਦੇ ਭਾਜਪਾ 'ਚ ਜਾਣ ਲੱਗੇ ਕਹਿੰਦੇ ਕਿ ਮੇਰਾ ਸੀਨਾ ਛਲਣੀ ਹੋ ਜਾਏਗਾ ਭਾਜਪਾ ਵਾਸਤੇ।
ਜੀ,
ਉੱਥੇ ਇਹ ਕਹਿ ਲਓ ਕਿ ਫਸਟ ਫਰੰਟ ਤੇ, ਪਹਿਲੇ ਫਰੰਟ ਤੇ ਉਹ ਵੀ ਚਲਾਉਂਦੇ ਨੇ, ਮੋਰਚਾ ਵੀ ਲੜ।
ਸਟੇਨ ਗੰਨਾਂ ਚਲਾਉਂਦੇ ਨੇ ਜੀ।
ਸੋ ਮੈਂ ਇਹੋ ਜਿਹਾ ਆਲਰਾਊਂਡਰ ਸਿਆਸਤ ਦੇ ਵਿੱਚ manpreet singh badal ਵਰਗਾ ਨਹੀਂ ਦੇਖਿਆ ਸਾਹਿਬ।
ਹੂੰ
ਚੰਨੀ ਸਾਹਿਬ ਕਹਿ ਸਕਦੇ ਆਪਾਂ, ਪਰ ਮੈਨੂੰ ਲੱਗਦਾ ਕਿ ਉਹ ਉਹ ਵੀ ਥੋੜਾ ਪਿੱਛੇ ਹੋਣਗੇ ਇਹਨਾਂ ਤੋਂ।
ਜੀ ਜੀ, ਪਿੱਛੇ ਹੋਣਗੇ ਕਿਤੇ ਨਾ ਕਿਤੇ।
ਜਿਸ ਤਰ੍ਹਾਂ ਇਹ ਮੌਕੇ ਦੇ ਹਿਸਾਬ ਨਾਲ ਕਦੇ ਡਾਕਟਰ ਬਣ ਜਾਂਦੇ, ਕਦੇ ਵਿਗਿਆਨਕ, ਕਦੇ ਕੁਛ ਕਦੇ ਕੁਛ।
ਹੂੰ
ਖੈਰ ਜਿੰਨੇ ਹੋਰ ਇਲੈਕਸ਼ਨ ਆਉਣਗੇ ਹੋ ਸਕਦਾ ਹੈ ਕਿਸੇ ਸਮੇਂ ਸਵਿਮਰ ਵੀ ਕਹਿ ਦੇਣ ਕਿ ਮੈਂ ਸਵਿਮਰ ਬਣ ਕੇ ਬਾਈ ਉਹ ਪਰਲੇ ਕਿਨਾਰੇ ਤੇ ਜੇ ਕੋਈ ਵਿਕਾਸ ਪਿਆ ਉੱਥੋਂ ਤਰ ਕੇ ਤੇ ਲੈ ਆਇਆ ਕਰਾਂਗਾ।
ਲੈ ਆਉਣਾ, ਲੈ ਆਉਣਾ, ਬਿਲਕੁਲ
ਗੱਲ ਇਹ ਆ ਕਿ ਸਭ ਆਪਾਂ ਨੂੰ ਅੰਦਾਜ਼ਾ ਸੀ ਕਿ manpreet badal ਨੇ ਆਉਣਾ।
ਜੀ।
ਕੰਮ ਹੋ ਰਿਹਾ ਸੀ, ਲੋਕਾਂ ਨੂੰ ਕਿਹਾ ਜਾ ਰਿਹਾ ਸੀ ਕਿ ਬਦਲੀ ਦਾ ਦੱਸ ਦਿਓ, ਸੋਲਰ ਪੈਨਲ ਵਗੈਰਾ ਜਿਹੜੇ ਮੋਟਰਾਂ ਤੇ ਚਾਹੀਦੇ ਆ ਦੱਸ ਦਿਓ, ਆ ਜਾਓ ਵੀ ਆ ਜਾਓ ਜਿੰਨੇ ਆਉਣਾ।
ਹੂੰ ਆਓ ਪਰਚੀਆਂ ਦਾਖਲ ਕਰਾ ਜਾਓ, ਬਸ ਆ ਜਾਓ ਜੀ।
ਪੁਰਾਣਾ ਇਲਾਕਾ ਹੈ ਸਾਹਿਬ, ਠੀਕ ਹੈ। ਹੁਣ ਜਾ ਕੇ ਕਹਤਾ ਕਿ ਉਹ ਸਲੀਪਰ ਸੈੱਲ ਜਿਹੜੇ ਇਹਨਾਂ ਦੇ ਹੈਗੇ ਹੀ ਆ ਕਿ ਬਾਈ ਪੰਦਰਾਂ ਸਾਲਾਂ ਬਾਅਦ ਆਪਾਂ ਆ ਗਏ ਆ ਤੇ ਕਰੋ ਹੁਣ, ਠੋਕੋ ਠੋਕੋ ਤਾਲੀ ਠੋਕੋ।
ਹੂੰ ਜੀ ਜੀ ਜੀ
ਪਰ ਇਹਦੇ ਵਿੱਚ ਇੱਕ ਚੀਜ਼ ਸਪਸ਼ਟ ਆ ਕਿ ਜਿਨ ਹੋ ਸਕਦਾ ਮੈਂ ਗਲਤ ਸਾਬਤ ਹੋਵਾਂ, ਇਹ ਗੱਲ ਤੁਸੀਂ ਨਹੀਂ ਮੈਂ ਆਪਣੀ ਜ਼ਿੰਮੇਵਾਰੀ ਨਾਲ ਕਹਿ ਰਿਹਾ, ਹੋ ਸਕਦਾ ਮੈਂ ਗਲਤ ਹੋਵਾਂ।
ਜੀ
ਮੈਨੂੰ ਲੱਗਦਾ ਹੁਣ ਸੁਖਬੀਰ ਸਿੰਘ ਬਾਦਲ ਨਹੀਂ ਆਉਣਗੇ, ਇਹ ਤੇ ਤੈਅ ਆ, ਇਹ ਇਹ ਤੈਅ ਲੱਗਦਾ ਕਿ ਹੁਣ ਸੁਖਬੀਰ ਸਿੰਘ ਬਾਦਲ ਨਹੀਂ ਆਉਣਗੇ।
ਲਓ ਜੀ।
ਹੁਣ ਇੱਕ ਸ਼ਾਇਦ ਐਸਾ ਵੀ ਕੈਂਡੀਡੇਟ ਆ ਸਕਦਾ ਹੈ ਜਿਹਨੂੰ ਆਪਾਂ ਕਹਿ ਲਈਏ ਕਿ ਸਰਪ੍ਰਾਈਜ਼ ਪੈਕੇਜ।
ਹੂੰ
ਇਹ ਮੇਰੇ ਦੋਸਤ ਵੀ ਕਈ ਸਹਿਮਤ ਹੋ ਜਾਣਗੇ ਇਸ ਗੱਲ ਦੇ ਨਾਲ ਕਿ ਇਸ ਗੱਲ ਦੇ ਪਿੱਛੇ ਤੇ ਸਭ ਕੁਝ ਹੋਇਆ ਨਾ,
ਜੀ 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 ਹੂੰ ਹੂੰ ਜੀ ਅੰਦਰ ਵਾਲਾ ਤਾਂ ਹੋਰ ਸੀ ਨਾ ਸੈਟਅਪ ਜਿਹੜਾ ਸੀਗਾ, ਉਹ ਲੱਗਿਆ ਹੋਇਆ ਸੀ ਪਹਿਲਾਂ ਦਾ।
ਤਾਂ ਮਤਲਬ ਇਹ ਸੀ ਹਾਂਜੀ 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 ਇੱਥੇ ਉਹ ਚੀਜ਼ ਨਹੀਂ ਚੱਲਣੀ, ਤੂੰ ਨਹੀਂ ਤਾਂ ਕੋਈ ਔਰ, ਕੋਈ ਔਰ ਨਹੀਂ ਤਾਂ ਕੋਈ ਔਰ ਸਹੀ।
ਔਰ ਸਹੀ ਜੀ।
ਇੱਥੇ ਤੇ ਦੋਨਾਂ ਚੋਂ ਇੱਕ ਨੇ, ਦੋਨਾਂ ਚੋਂ ਇੱਕ ਨੇ ਇਹ ਆਉਣਾ।
ਹੂੰ ਜੀ
ਤਾਂ ਮੈਨੂੰ ਨਹੀਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਦਾ ਹੁਣ ਜਿਹੜਾ ਆਪਾਂ ਇੱਕ ਇਮਕਾਨ ਦੇਖਦੇ ਸੀਗੇ, ਜਿਹੜਾ ਇੱਕ ਮਤਲਬ ਕਿ ਆਪਾਂ ਚਾਂਸ ਦੇਖਦੇ ਸੀਗੇ, ਉਹ ਮੈਨੂੰ ਲੱਗਦਾ ਕਿ ਮੱਧਮ ਪੈ ਗਿਆ ਸਾਹਿਬ।
ਜੀ ਜੀ
ਹੁਣ ਬਹੁਤੀ ਗੱਲ ਨਾ ਪੁੱਛਿਓ ਵੀ ਹਾਂ ਕੀ ਚੱਲੇਗਾ ਅੱਗੇ ਕੀ ਚੱਲੇਗਾ, ਉਹ ਤੁਸੀਂ ਆਪ ਵੇਖ ਲੈਣਾ ਜਦੋਂ ਇਹ ਗੇਮ ਚੱਲੇਗੀ।
ਜਾਂ ਫਿਰ ਪਿੱਛੇ ਤੋਂ ਹੋਰ ਕੀ ਨਿਕਲ ਗਿਆ ਹੁੰਦਾ ਜੀ। ਹੂੰ
ਤਾਂ ਘੱਟੋ ਘੱਟ ਥੋੜੀ ਤਸਵੀਰ ਕਲੀਅਰ ਆ, ਹਾਲੇ ਕ੍ਰਿਸਟਲ ਕਲੀਅਰ ਹੋ ਜਾਏਗੀ ਆਉਣ ਵਾਲੇ ਸਮੇਂ 'ਚ ਕਿ manpreet badal ਜੀ ਦੇ ਆਉਣ ਦੇ ਨਾਲ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਕਹਿ ਲਓ ਕਿ ਰਿੰਗ 'ਚ ਉਤਰਨ ਲਈ ਹੋ ਸਕਦਾ ਤਿਆਰ ਹੋ ਰਹੇ ਹੋਣ, ਸੋਚ ਰਹੇ ਹੋਣ, ਜਾਂ ਉਹਨਾਂ ਦੀ ਉਡੀਕ ਕੀਤੀ ਜਾ ਰਹੀ ਸੀਗੀ, ਤਾਂ ਉਹ ਮੈਨੂੰ ਲੱਗਦਾ ਕਿ ਆਸ ਮੱਧਮ ਪੈ ਗਈ।
ਜੀ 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 ਜੀ। ਹੂੰ ਬਿਲਕੁਲ।
ਹੁਣ manpreet badal ਤੇ manpreet badal ਤੋਂ ਜਿਸ ਸ਼ਖਸ ਨੇ ਇਹ ਇਲਾਕਾ ਖੋਇਆ, ਰਾਜਾ ਵੜਿੰਗ ਦਾ ਗਰੁੱਪ, ਤੇ ਜਿਹੜੇ ਇਹਨਾਂ ਦੇ ਕਹਿ ਲਓ ਕਿ ਪਹਿਲਾਂ ਯਾਰ ਹੁੰਦੇ ਸੀਗੇ ਡਿੰਪੀ ਢਿੱਲੋਂ ਹੋਰੀਂ, ਇਹ ਹੁਣ ਮੁਕਾਬਲਾ ਇਹੋ ਜਿਹਾ ਹੀ ਲੱਗਦਾ ਸਾਹਿਬ।
ਹੂੰ ਜੀ ਜੀ ਹੂੰ ਚਲੋ ਆਖ ਤਾਂ ਦੇਈਦਾ ਜੇ ਕੋਈ ਪੁੱਛਦਾ, ਸਾਡਾ ਵੀ ਇੱਕ ਯਾਰ ਹੁੰਦਾ ਸੀ, ਹਨਾ ਜੀ।
ਹਾਂ, ਸਾਡਾ ਵੀ ਇੱਕ ਯਾਰ ਹੁੰਦਾ ਸੀਗਾ ਤੇ ਬਿਲਕੁਲ ਬਿਲਕੁਲ ਇਹ ਇਹ ਇਸੇ ਤਰ੍ਹਾਂ ਹੀ ਚੱਲਦਾ ਹੈ ਸਾਹਿਬ।
ਹੂੰ ਜੀ
ਰਾਜਨੀਤੀ 'ਚ ਸੱਜਣ ਦੁਸ਼ਮਣ ਬਣ ਜਾਂਦੇ ਆ, ਦੁਸ਼ਮਣ ਸੱਜਣ ਬਣ ਜਾਂਦੇ, ਇੱਦਾਂ ਹੀ ਰਾਜਨੀਤੀ ਚੱਲਦੀ ਹੈ। ਪਰ ਮੈਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਦੀ ਆਉਣ ਦੀ ਹੁਣ ਉਮੀਦ ਘੱਟ ਹੈ ਜੀ Gidderbaha 'ਚ।
ਜਿਹੜੀ ਜੀ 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 ਚਲੋ ਜਿਹੜਾ ਤੁਸੀਂ ਉਹ ਸਸਪੈਂਸ ਵੀ ਦੱਸ ਰਹੇ ਹੋ, ਉਹਦੇ 'ਚ ਹੁਣ ਦੇਖੋ ਕੀ ਬਾਹਰ ਆਉਂਦਾ, ਉਹ ਵੀ ਤਾਂ ਜ਼ਿਆਦਾ ਹੁਣ ਉਹ ਚੀਜ਼ ਮੰਨ ਲਓ ਇੱਕ ਤਰ੍ਹਾਂ ਨਾਲ ਜ਼ਿਆਦਾ ਉਹਦੀ ਕਿਉਰਿਓਸਿਟੀ ਵੱਧ ਗਈ ਹੈ ਪਹਿਲਾਂ ਨਾਲੋਂ ਵੀ, ਹੈ ਨਾ।
ਜੀ ਜੀ
ਇੱਧਰ ਕੁਲਮੀਤ ਜੀ ਕਹਿ ਰਹੇ ਨੇ ਕਿ ਭਾਈ manpreet badal 'ਤੇ ਹੁਣ ਯਕੀਨ ਨਹੀਂ ਕਰ ਸਕਦਾ, ਬਹੁਤੇ ਲੋਕ ਸ਼ਾਇਰੀ ਸੁਣਨ ਵਾਲੇ ਨਹੀਂ ਹੈਗੇ ਹੁਣ। ਜਟਵੈੜ ਜੀ ਕਹਿ ਰਹੇ ਨੇ ਕਿ ਡਿੰਪੀ ਢਿੱਲੋਂ ਬਿਨਾਂ ਵਜ੍ਹਾ ਸਾਈਡ 'ਤੇ ਨਹੀਂ ਹੋਇਆ। ਹਾਂ, ਉਹਨਾਂ ਨੂੰ ਫਿਰ ਪਹਿਲਾਂ ਤੋਂ ਲੱਗ ਗਿਆ ਹੋਣਾ, ਇਹ ਕਿਆਸ ਲੱਗ ਗਈ ਹੋਣੀ ਕਿ ਭਾਈ ਚੱਲ ਰਿਹਾ ਕੁਛ।
ਹਾਂ, ਵਜ੍ਹਾ ਤਾਂ ਹੁੰਦੀ ਹੈ ਕਈ ਵਾਰ ਸਾਹਿਬ।
ਜੀ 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 ਕੋਈ ਨਾ ਕੋਈ ਕਾਰਨ ਤਾਂ ਹੁੰਦਾ ਹੀ ਹੈ।
ਜਟਵਾਇਰ ਜੀ ਕਹਿੰਦੇ ਕਦੇ ਆਪਣੀ
ਕੁਛ तो रही होंगी मजबूरियां, वरना यूं कोई बेवफा नहीं होता।
ਹੂੰ ਹੂੰ ਨਹੀਂ ਹੋਤਾ। ਬਿਲਕੁਲ ਜੀ ਬਿਲਕੁਲ। ਕਦੇ ਪਾ ਆਪਣੀ ਪਾਰਟੀ, ਕਦੇ ਭਾਜਪਾ, ਕਦੇ ਅਕਾਲੀ, ਕਦੇ ਕਾਂਗਰਸ, ਕਹਿੰਦੇ ਕਿਸੇ ਦੇ ਸਕੇ ਬਣ ਜਾਇਆ ਕਰੋ ਜੀ। ਸਕੇ ਤੇ ਉਹ ਰਾਜਨੀਤੀ ਦੇ ਨੇ, ਬਸ ਮੌਕੇ ਦੇ ਨੇ ਜੀ।
ਨਹੀਂ ਸਰ, ਉਹ ਤਾਂ ਚਲੋ ਉਹਨਾਂ ਦੇ ਆਪਣੇ ਨਿੱਜੀ ਫੈਸਲੇ ਆ, ਪਰ ਗੱਲ ਇਹ ਆ ਕਿ ਮੇਰੇ ਖਿਆਲ ਦੇ ਨਾਲ ਬਈ ਇਸ ਵੇਲੇ Gidderbaha ਦੇ ਵਿੱਚ ਘੱਟੋ ਘੱਟ ਇਹ ਤੇ ਸਾਫ਼ ਹੋ ਗਿਆ ਕਿ ਭਾਰਤੀ ਜਨਤਾ ਪਾਰਟੀ ਮੈਦਾਨ ਮੱਲਣ ਆ ਰਹੀ ਆ।
ਜੀ।
ਤਾਂ ਜਦੋਂ ਭਾਰਤੀ ਜਨਤਾ ਪਾਰਟੀ ਮੈਦਾਨ 'ਚ ਉਤਰੇਗੀ, ਉਹਦੀ ਜਿੱਤ ਹਾਰ ਨਾ ਵੇਖਿਓ, ਉਹਦਾ ਜਲਵਾ ਦੇਖਿਓ ਤੁਸੀਂ।
ਹੂੰ ਜਲਵਾ ਦੇਖੋ, ਜਿਹੜੇ ਸਿੰਘ ਫਸਣੇ ਆ ਉਹ ਦੇਖਿਓ ਜੀ।
ਇਹ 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 ਤੈਅ ਆ। ਹਾਂਜੀ ਹਾਂਜੀ, ਉਹਦਾ ਵਿਸਥਾਰ ਹੁੰਦਾ ਦੇਖਿਓ ਤੁਸੀਂ।
ਬਿਲਕੁਲ। ਇੱਧਰ ਇੱਕ ਮਿੱਤਰ ਕਹਿੰਦੇ, ਰਜਿੰਦਰ ਜੀ ਕਹਿ ਰਹੇ ਕਿ sukhbir badal ਦੀ ਰਹਿੰਦੀ ਖੁੰਦੀ ਕਸਰ ਕਹਿੰਦੇ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਪੂਰੀ ਕਰ ਦੇਵੇਗੀ। ਉਧਰ ਵੀ ਉਧਰੋਂ ਵੀ ਥੋੜ੍ਹੀ ਜਿਹੀ ਖਬਰ ਆਈ ਸੀ ਨਾ ਪਿਛਲੇ ਦਿਨੀ, ਉਹਨਾਂ ਦੀ ਪਾਰਟੀ ਵੀ ਆ ਸਕਦੀ ਹੈ ਨਾ।
ਹਾਂਜੀ ਹਾਂਜੀ, ਹਾਂ, ਉਹਨਾਂ ਦੀ ਪਾਰਟੀ ਆ ਸਕਦੀ ਹੈ।
ਜੀ ਜੀ
ਉਹਦੇ ਤੇ ਆਪਾਂ ਤਫਸੀਲ ਨਾਲ ਗੱਲ ਕੀਤੀ ਸੀ ਕਿ ਉਹਦੀਆਂ ਸੰਭਾਵਨਾਵਾਂ ਜਾਂ ਉਹਦੀਆਂ ਚੁਣੌਤੀਆਂ ਕੀ ਨੇ, ਤਾਂ ਤਾਂ ਬਾਅਦ ਚ ਪਤਾ ਲੱਗੇਗਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਹੂੰ ਜੀ
ਪਰ ਮੇਰੇ ਖਿਆਲ ਦੇ ਨਾਲ ਇਸ ਸਾਰੇ ਵਰਤਾਰੇ ਚੋਂ, ਸਿਆਸੀ ਵਰਤਾਰੇ ਚੋਂ ਬਿਲਕੁਲ ਦੋ ਧਿਰਾਂ ਇਸ ਵੇਲੇ ਕਹਿ ਲਓ ਕਿ ਗੇਨ ਕਰਦੀਆਂ ਨਜ਼ਰ ਆਈਆਂ। ਇੱਕ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਪੰਥਕ ਧਿਰ, ਇੱਕ ਕਾਂਗਰਸ।
ਹੂੰ ਜੀ ਜੀ ਜੀ
ਕਾਂਗਰਸ ਕਾਂਗਰਸ ਨੂੰ ਵੀ ਅਕਾਲੀ ਦਲ ਦੇ ਕਮਜ਼ੋਰ ਹੋਣ ਦਾ ਬਹੁਤ ਫਾਇਦਾ ਮਿਲ ਰਿਹਾ ਸੀ, ਆਮ ਆਦਮੀ ਪਾਰਟੀ ਦੀ ਐਂਟੀ ਇਨਕੰਬੈਂਸੀ ਦਾ ਫਾਇਦਾ ਮਿਲ ਰਿਹਾ ਸੀ।
ਹੂੰ ਜੀ ਬਿਲਕੁਲ। ਹੂੰ ਇਹ ਮੰਨਣਾ ਪਏਗਾ ਬਿਲਕੁਲ।
ਇਹ ਇਹ ਮੰਨਣਾ ਪਏਗਾ। ਕਾਂਗਰਸ ਕਾਂਗਰਸ ਕੋਈ ਇਹ ਨਹੀਂ ਹੈ ਕਿ ਸਤਾਰਾਂ ਤੋਂ ਬਾਈ ਤੱਕ ਉਹਨਾਂ ਨੇ ਇੱਕ ਬੜਾ ਚਮਤਕਾਰੀ ਰਾਜ ਕੀਤਾ ਤੇ ਲੋਕਾਂ ਨੇ ਭੁਲੇਖੇ ਨਾਲ ਹੀ ਰਾਹਤਾ, ਨਹੀਂ।
ਹੂੰ ਉਹ ਵੀ ਪਰਖ ਗਏ ਉਹਨਾਂ ਨੇ।
ਹੁਣ ਮਤਲਬ ਕਿ ਹੁਣ ਉਹਨਾਂ ਨੂੰ ਜੋ ਮਾਯੂਸੀ ਲੋਕਾਂ 'ਚ ਸੀ ਜਾਂ ਕਹਿ ਲਓ ਹੈ, ਜਾਂ ਜਿਹੜੀ ਉਮੀਦ ਟੁੱਟੀ ਦਾ ਦਰਦ ਸੀਗਾ ਸਾਹਿਬ, ਤਾਂ ਉਹ ਕਿਤੇ ਨਾ ਕਿਤੇ ਉਹ ਕਾਂਗਰਸ ਨੂੰ ਫਾਇਦਾ ਪਹੁੰਚਾ ਰਿਹਾ।
ਬਿਲਕੁਲ ਜੀ ਬਿਲਕੁਲ।
ਉਮੀਦਾਂ ਦਾ ਦਰਦ ਵੀ ਬਹੁਤ ਬੁਰਾ ਹੁੰਦਾ ਨਾ ਸਾਹਿਬ, ਜਦੋਂ ਕੋਈ ਕਿਸੇ ਦੀਆਂ ਉਮੀਦਾਂ ਤੋੜ ਦਿੰਦਾ ਨਾ, ਤਾਂ ਉਹਦਾ ਦਰਦ ਵੀ ਕਹਿ ਲਓ ਕਿਸੇ ਪੇਨ ਕਿਲਰ ਤੋਂ ਠੱਲੀ ਦਾ ਨਹੀਂ ਫਿਰ।
ਹੂੰ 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 ਠੱਲੀ ਦਾ ਨਹੀਂ, ਬਿਲਕੁਲ ਬਿਲਕੁਲ। ਤੇ ਉਹ ਫਿਰ ਲੋਕ ਹੋਰ ਸਹਾਰਾ ਹੋਰ ਪਾਸੇ ਨੂੰ ਭਾਲਦੇ ਨੇ।
ਜੀ ਜੀ।